ਨਾਮ ਵਾਹਿਗੁਰੂ।
ਗੱਜ ਕੇ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਤੁਸੀਂ ਇਹ ਦੇਖੋ ਵੀ ਧਰਤੀ ਆ ਕਿੰਨੀ ਭਾਗਾਂ ਵਾਲੀ ਹੋ ਜਿੱਥੇ ਬਹਿ ਕੇ ਤੁਸੀਂ ਨਾਮ ਜਪਦੇ ਆ। ਕਿੰਨੀ ਕਿਰਪਾ ਤੁਹਾਡੇ ਤੇ ਵਰਤ ਰਹੀ ਹੈ। ਪਤਾ ਨਹੀਂ ਅਸੀਂ ਜਪਣਾ ਸੀ ਕਿ ਨਹੀਂ ਜਪਣਾ ਸੀ। ਆ ਮਹਾਂਪੁਰਖ ਦੇਖੋ ਤੁਹਾਨੂੰ ਕਿੱਦਾਂ ਨਾਮ ਜਪਾ ਰਹੇ ਆ। ਇਹ ਸਾਰੀ ਗੁਰੂ ਸਾਹਿਬ ਦੀ ਕਿਰਪਾ, ਗੁਰੂ ਨਾਨਕ ਦੀ ਕਿਰਪਾ ਹੈ। ਪੰਜਾਬ ਦੀ ਧਰਤੀ ਸਦਾ ਖੁਸ਼ ਰਵੇ, ਸਦਾ ਚੜ੍ਹਦੀ ਕਲਾ 'ਚ ਰਵੇ। ਇਸੇ ਵਾਸਤੇ ਸਾਡੇ ਗੁਰੂਆਂ ਨੇ ਆਪਣਾ ਆਪ ਉਜਾੜ ਲਿਆ, ਆਪਣਾ ਆਪ ਕੁਰਬਾਨ ਕਰਤਾ ਬਈ। ਉਹਨਾਂ ਦੀ ਕੁਰਬਾਨੀ ਨੂੰ, ਉਹਨਾਂ ਦੇ ਪਿਆਰ ਨੂੰ ਸਦਾ ਯਾਦ ਰੱਖੋ। ਕਰੋ ਜ਼ਿੰਦਗੀ ਜੋ ਮਰਜ਼ੀ, ਪਰ ਹਮੇਸ਼ਾ ਯਾਦ ਰੱਖੋ ਸਾਡੀ ਖਾਤਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਮਹਾਰਾਜ ਸਭ ਕੁਝ ਸਾਨੂੰ ਦਿੰਦੇ ਹੀ ਚਲੇ ਗਏ, ਕੁਰਬਾਨ ਕਰਦੇ ਚਲੇ ਗਏ। ਇਹ ਉਹ ਗੁਰੂਆਂ ਪੀਰਾਂ ਦੀ ਧਰਤੀ ਹੈ। ਤੁਸੀਂ ਇੱਕ ਪੈਰ ਆਪਣੀ ਧਰਤੀ ਤੋਂ ਪੁੱਟ ਕੇ ਜਿੱਥੇ ਰੱਖਦੇ ਨਾ, ਐਦਾਂ ਸਮਝ ਲਓ ਇੱਕ ਪੈਰ ਜਿੱਥੇ ਰੱਖਣ ਲੱਗੇ ਆ, ਇੱਥੇ ਪਤਾ ਨਹੀਂ ਕਿੱਡੇ ਮਹਾਨ ਸ਼ਹੀਦ ਦਾ ਖੂਨ ਡੁੱਲਿਆ, ਕਿਹੜੇ ਸ਼ਹੀਦ ਦਾ ਸਿਰ ਲੱਗਿਆ। ਇਹ ਸਾਰੀ ਧਰਤੀ ਸ਼ਹੀਦਾਂ ਦੇ ਖੂਨ ਦੀ ਕਰਜ਼ਾਈ, ਬਿਲਕੁਲ ਕਰਜ਼ਦਾਰ ਧਰਤੀ ਹੈ।
ਗੱਜ ਕੇ ਜੈਕਾਰੇ ਜਾਵੇ ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਇਸ ਕਰਕੇ ਭੈ ਵਿੱਚ ਰਹਿ ਕੇ ਪਿਆਰ ਨਾਲ ਖੇਡ ਖੇਡੋ। ਤੁਹਾਨੂੰ ਸਾਰਿਆਂ ਨੂੰ ਵਧਾਈਆਂ, ਇਲਾਕੇ ਨੂੰ ਵਧਾਈਆਂ, ਨਗਰ ਬੀਰੋਵਾਲ ਸਾਰੇ ਇਲਾਕੇ ਨੂੰ ਵਧਾਈ ਹੈ ਵੀ ਇਹ ਖੇਡ ਕਬੱਡੀ ਦੀ ਬਹੁਤ ਗੁਰੂ ਜੀ ਕਿਰਪਾ ਕਰ ਰਹੇ ਹੈ। ਪਿਆਰ ਨਾਲ, ਭੈ ਦੇ ਨਾਲ, ਮਨ 'ਚ ਰੱਬ ਨੂੰ ਯਾਦ ਸਦਾ ਹੀ ਹਿਰਦੇ 'ਚ ਵਸਾ ਕੇ ਰੱਖੋ। ਹੁਣ ਤੁਹਾਨੂੰ ਬੇਨਤੀ ਹੈ, ਨਮਸਕਾਰ ਕਰਕੇ ਤੁਸੀਂ ਧਰਤੀ ਨੂੰ, ਮਾਤਾ ਨੂੰ ਗਰਾਊਂਡ ਵਿੱਚ ਪਿਆਰ ਦੇ ਨਾਲ ਖੇਡ ਖੇਡੋ। ਸਾਰੇ ਗੱਜ ਕੇ ਜੈਕਾਰੇ, ਇੱਕ ਜੈਕਾਰੇ ਦਾ ਜਵਾਬ ਗੱਜ ਕੇ ਸਾਰੇ ਗੱਜ ਕੇ ਜੈਕਾਰੇ ਜਾਵੇ। ਕਲਗੀਆਂ ਵਾਲੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਬਾਬਾ ਬਲਵੀਰ ਸਿੰਘ ਜੀ Nawanshahr ਵਾਲੇ। ਔਰ ਕਿੰਨੇ ਅਨਮੋਲ ਵਿਚਾਰ ਨੇ, ਕਿੰਨੀ ਸੋਚ ਗੁਰਬਾਣੀ ਦੇ ਨਾਲ ਜੁੜੀ ਹੋਈ ਹੈ।
ਨੇ ਬਹੁਤ ਸੁੰਦਰ ਖੇਡ ਖੇਡੀ ਹੋਈ। ਔਰ ਜਿੰਨੇ ਮੈਂ ਕਹਿੰਦਾ ਬਾਹਰ ਸਰੋਤੇ ਵੀ ਬੈਠੇ ਆ ਦੇਖਣ ਵਾਲੇ, ਇਹਨਾਂ ਦਾ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹੁੰਦਾ। ਇਹ ਸਵੇਰ ਦੇ ਹੀ ਬੈਠੇ ਵਿਚਾਰੇ, ਦੇਖੋ ਕਿੰਨਾ ਪ੍ਰੇਮ ਹੈ ਇਹਨਾਂ ਨੂੰ ਇਸ ਖੇਡ ਦੇ ਨਾਲ। ਇਹ ਨੌਜਵਾਨ ਸਾਹਿਬ ਜੀ ਦੀ ਕਿੱਡੀ ਕਿਰਪਾ ਹੈ ਇਸ ਧਰਤੀ ਦੇ ਉੱਪਰ।
ਜਿੱਥੇ ਏਦਾਂ ਦੇ ਯੋਧੇ ਪੈਦਾ ਹੁੰਦੇ, ਦੇਖੋ ਕਿੱਦਾਂ ਦੇ ਸਰੀਰ ਕਮਾਏ ਇਹਨਾਂ ਬੱਚਿਆਂ ਨੇ ਮਿਹਨਤਾਂ ਕਰ ਕਰਕੇ। ਗੁਰੂ ਮਹਾਰਾਜ ਅੱਗੇ ਅਰਦਾਸ ਹੈ, ਇਹ ਸਾਡੀ ਨਜ਼ਰ ਵਿੱਚ ਜਿੱਤ ਹਾਰ ਕੁਝ ਨਹੀਂ ਜੀ, ਸਾਡੇ ਸਾਰੇ ਇੱਕੋ ਜਿਹੇ ਹੀ ਹੈ। ਜਿਹੜੇ ਜਿੱਤੇ ਆ ਉਹਨਾਂ ਨੂੰ ਵੀ ਮੁਬਾਰਕ ਹੈ, ਜਿਨ੍ਹਾਂ ਦੀ ਝੋਲੀ 'ਚ ਹਾਰ ਪਈ ਆ ਉਹਨਾਂ ਨੂੰ ਮੈਂ ਕਹਿੰਦਾ ਜ਼ਿਆਦਾ ਮੁਬਾਰਕ ਹੈ, ਕਿਉਂਕਿ ਉਹਨਾਂ ਨੇ ਪੂਰਾ ਜ਼ੋਰ ਲਾ ਕੇ ਦੋਨਾਂ ਟੀਮਾਂ ਨੇ ਖੇਡਿਆ। ਗੁਰੂ ਜੀ ਜਿਹੜਾ ਤੀਰ ਕਮਾਨ ਚਲਾਉਂਦੇ ਸੀ, ਅੱਜ ਤੱਕ ਕੋਈ ਐਸਾ ਯੋਧਾ ਨਹੀਂ ਬਣਿਆ ਦੁਨੀਆ ਦੇ ਉੱਪਰ ਜਿਹੜਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤੀਰ ਕਮਾਨ ਉੱਪਰ ਚਿੱਲਾ ਚਾੜਦਾ, ਤੀਰ ਚਾੜਦਾ, ਐਦਾਂ ਦਾ ਕੋਈ ਯੋਧਾ ਬਣਿਆ ਹੀ ਨਹੀਂ।
ਵਾਹ ਵਾਹ,
ਮਹਾਰਾਜ ਦਾ ਤੀਰ ਮਹਾਰਾਜ ਹੀ ਚਲਾ ਸਕਦੇ ਸੀ।
ਸੱਚ ਹੈ।
9 ਟਾਂਕੀ ਤੀਰ ਸੀ ਸਤਿਗੁਰੂ ਸੱਚੇ ਪਾਤਸ਼ਾਹ ਦੇ ਯੋਧੇ ਸੀ। ਜਦੋਂ ਮਹਾਰਾਜ ਤੀਰ ਮਾਰਦੇ ਸੀ ਨਾ, ਉਸ ਸਥਾਨ ਤੋਂ 13 ਕਿਲੋਮੀਟਰ ਦੂਰ ਹੈ ਲਾਲ ਕਿਲਾ। ਬਹਾਦਰ ਸ਼ਾਹ ਆਪਣੇ ਆਸਣ ਤੇ ਬੈਠਾ ਸੀ। ਧੰਨ ਗੁਰੂ ਗੋਬਿੰਦ ਸਿੰਘ ਤੋਂ ਤੀਰ ਮਾਰਿਆ ਤੇ ਬਹਾਦਰ ਸ਼ਾਹ ਦੇ ਆ ਕੇ ਤਖਤ ਦੇ ਵਿੱਚ ਲੱਗਿਆ ਸੀ। ਤੇ ਕਹਿਣ ਲੱਗਾ ਬਹਾਦਰ ਸ਼ਾਹ, ਆ ਤੀਰ ਦੇਖਿਆ ਉਹਦੇ ਨਾਲ ਦਿਆਂ ਨੇ, ਉਹਦੇ ਅਹਿਲਕਾਰ ਨੇ ਕਹਿੰਦਾ ਇਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੀਰ ਲੱਗਦਾ। ਕਹਿੰਦਾ ਤੁਹਾਨੂੰ ਕਿੱਦਾਂ ਪਤਾ? ਕਹਿੰਦਾ ਮੂਹਰੇ ਸੋਨਾ ਲੱਗਿਆ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਤੀਰ ਦੀ ਨਿਸ਼ਾਨੀ ਹੈ ਕਿ ਉਹਨਾਂ ਨੇ ਤੀਰ ਦੇ ਮੂਹਰੇ 1.25 ਤੋਲਾ ਸੋਨਾ ਲੱਗਿਆ ਹੁੰਦਾ ਸੀ। ਤੇ ਖੋਜੀ ਕਹਿੰਦੇ ਵਾਕਿਆ ਜੀ 10ਵੇਂ ਪਾਤਸ਼ਾਹ ਦਾ ਤੀਰ ਅਸੀਂ ਦੇਖਿਆ ਪਹਿਲਾਂ ਵੀ ਇਹ। ਤੇ ਕਹਿੰਦਾ ਕਿੱਥੋਂ ਮਾਰਿਆ? ਕਹਿੰਦਾ ਸਤਿਗੁਰੂ ਜੀ ਤੇ ਉਹ ਪਰੇ ਸਥਾਨ ਤੇ ਉੱਤੇ ਬਿਠਾਇਆ ਪਾਤਸ਼ਾਹ ਨੂੰ। ਕਹਿੰਦੇ ਮਹਾਰਾਜ, ਤੇ ਬਹਾਦਰ ਸ਼ਾਹ ਕਹਿਣ ਲੱਗੇ ਕਰਾਮਾਤੀ ਗੁਰੂ ਲੱਗਦਾ, ਕਰਾਮਾਤ ਨਾਲ ਤੀਰ ਮਾਰਿਆ। ਮਹਾਰਾਜ ਨੇ ਦੂਜਾ ਤੀਰ ਚਿੱਠੀ ਬੰਨ੍ਹ ਕੇ ਮਾਰਿਆ ਤੇ ਉਹਦੇ ਵਿੱਚ ਲਿਖਿਆ ਸੀ, ਕਹਿੰਦੇ ਬਹਾਦਰ ਸ਼ਾਹ, ਕਹਿੰਦੇ ਕਰਾਮਾਤ ਨਹੀਂ ਹੈ, ਇਹ ਤਾਂ ਸਾਡਾ ਰੋਜ਼ ਦਾ ਅਭਿਆਸ ਹੈ, ਅਸੀਂ ਰੋਜ਼ ਅਭਿਆਸ ਇੰਨਾ ਕਰਦੇ ਹਾਂ, ਇਹ ਸਾਡਾ ਬਾਹੂਬਲ ਹੈ, ਇਹਦੇ ਕਰਾਮਾਤ ਤੇ ਤੈਨੂੰ ਦਿਖਾਈ ਨਹੀਂ।
waheguru.
ਦੇਖੋ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਐਡੀ ਦੂਰ ਤੀਰ ਮਾਰਿਆ, ਬਹਾਦਰ ਸ਼ਾਹ ਘਾਇਲ ਹੋ ਗਿਆ। ਦਿਲ ਕਰਕੇ ਕਹਿੰਦਾ ਪਾਤਸ਼ਾਹ ਐਡਾ ਬਲ, ਐਡੇ ਯੋਧੇ। ਤੇ ਬਹਾਦਰ ਸ਼ਾਹ ਕਹਿੰਦੇ ਮਹਾਰਾਜ ਫਿਰ ਤੇ ਚਮਕੌਰ ਦੀ ਜੰਗ ਸਾਡੇ ਬਾਪੂ ਨੇ ਹਾਰਨੀ ਸੀ, ਤੁਹਾਡੇ ਵਰਗੇ ਯੋਧੇ ਬੁਰਜੀਆਂ ਉੱਪਰ ਤੀਰ ਕਮਾਨ ਸਾਂਭ ਕੇ ਖੜੇ ਸੀ। ਦੇਖੋ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਯੋਧਾ ਅਜੇ ਤੱਕ ਕੋਈ ਪੈਦਾ ਨਹੀਂ ਹੋਇਆ ਪਾਤਸ਼ਾਹ ਵਰਗਾ। ਆਓ
ਖੁਸ਼ੀਆਂ ਦੇ ਜਗਾਰੇ ਜਾਵੇ, ਨਿਹਾਲ ਹੋ ਜਾਵੇ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਆ ਜਿੰਨੇ ਬੱਚੇ ਬੈਠੇ ਆ ਮੋਹਰੇ, ਮੁਬਾਰਕ ਆ ਤੁਹਾਨੂੰ ਵੀ, ਤੁਸੀਂ ਆਪਣੀ ਮਿੱਟੀ ਨਾਲ ਜੁੜੇ ਹੋ, ਤੁਸੀਂ ਖੇਡ ਖੇਡਣੀ ਹੈ। ਔਰ ਤੁਹਾਨੂੰ ਪਹਿਲੇ ਕਹਿੰਦੇ ਤੁਸੀਂ ਕਲੀਆਂ ਖਿੜ ਰਹੀਆਂ। ਜੇ ਕਿਸੇ ਨੇ ਨਸ਼ੇ ਵੱਲ ਦੇਖਿਆ ਤੁਹਾਡੇ ਚੋਂ ਕਿਸੇ ਨੇ ਵੀ, ਇਹ ਡਾਂਗ ਤੁਹਾਡੇ ਏਦਾਂ ਫਿਰ ਨਹੀਂ, ਤੁਹਾਡੇ ਪਿੰਡਾਂ ਦਾ ਸਾਰਾ ਤਾਂ ਅਸੀਂ ਪਤਾ ਕਰ ਲੈਣਾ।
ਬਿਲਕੁਲ ਪੁੱਤਰੋ, ਨਸ਼ੇ ਵੱਲ ਝਾਕਣਾ ਨਹੀਂ ਹੈ। ਇਹ ਨਸ਼ੇ ਨੇ ਤੇ ਪੰਜਾਬ ਬਰਬਾਦ ਕਰਤਾ ਸਾਡਾ। ਸਾਡੇ ਨੌਜਵਾਨ ਜਿਹੜੇ ਯੋਧੇ ਵੀਰ ਪੁੱਤਰ, ਉਹ ਨਸ਼ੇ ਕਰ ਕਰ ਡਿੱਗਦੇ ਫਿਰਦੇ ਆ। ਨਸ਼ਿਆਂ ਵੱਲ ਬਿਲਕੁਲ ਨਹੀਂ ਵੜਨਾ। ਵਧੀਆ ਖੁਰਾਕਾਂ ਖਾਓ, ਫਲ ਫਰੂਟ ਖਾਓ। ਵਧੀਆ ਖੁਰਾਕ ਖਾਓਗੇ ਤਾਂ ਤੁਹਾਡੇ ਸਰੀਰ ਸੋਨੇ ਵਰਗੇ ਹੋਣਗੇ। ਇਹ ਤੁਹਾਨੂੰ ਸਿੱਖਿਆ ਤਾਂ ਦੇ ਰਹੇ ਆ ਕਿ ਤੁਸੀਂ ਬੱਚੇ ਆ, ਅਜੇ ਦਿਮਾਗ ਸਾਡੇ ਬੱਚੇ ਨਸ਼ੇ ਨੂੰ ਲੱਗ ਜਾਂਦੇ ਆ ਜੀ, ਛੋਟੇ ਛੋਟੇ। ਜਦੋਂ ਨਸ਼ੇ ਨੂੰ ਲੱਗ ਜਾਂਦੇ, ਬੇੜਾ ਗਰਕ ਜਾਂਦਾ, ਪਰਿਵਾਰ ਉੱਜੜ ਜਾਂਦੇ ਆ। ਬੱਚਾ ਨਹੀਂ ਮਰਦਾ, ਉਹ ਮਾਤਾ ਪਿਤਾ ਮਰ ਜਾਂਦੇ ਜਿਹਦੇ ਘਰ 'ਚ ਬੱਚਾ ਨਸ਼ੇ ਨੂੰ ਲੱਗ ਜਾਂਦਾ, ਬੱਚਾ ਥੋੜੀ।
ਸੱਚ ਹੈ।
ਇਸ ਕਰਕੇ ਬਚਣਾ, ਆਪਣੇ ਦੇਸ਼ ਦਾ, ਆਪਣੇ ਧਰਮ ਦਾ, ਆਪਣੇ ਕੌਮ ਦਾ ਨਾਮ ਸਦਾ ਰੋਸ਼ਨ ਕਰਨਾ। ਦੂਜੀ ਗੱਲ, ਸਦਾ ਸਿੱਖੀ ਨੂੰ ਸਾਂਭਣਾ, ਗੁਰੂ ਨਾਨਕ ਦੇ ਬਚਨਾਂ ਨੂੰ ਮੰਨਣਾ, ਹਿਰਦੇ 'ਚ ਵਸਾਣਾ, ਪਰ ਉਪਕਾਰ ਕਰਨਾ, ਕਿਸੇ ਨਾਲ ਧੋਖਾ ਨਹੀਂ ਕਰਨਾ, ਠੱਗੀ ਨਹੀਂ ਕਰਨੀ, ਚੋਰੀ ਨਹੀਂ ਕਰਨੀ। ਤੁਹਾਡੇ ਭਾਵੇਂ ਮਣਾ ਮੋਹੀ ਸੋਨਾ ਪਿਆ ਰਵੇ, ਉਹਦੇ ਵੱਲ ਦੇਖਣਾ ਨਹੀਂ। ਆਪਣਾ ਹੱਕ ਖਾਣਾ, ਦੂਜੇ ਦਾ ਹੱਕ ਨਹੀਂ ਖਾਣਾ। ਇਹ ਸਿੱਖਿਆ ਸਦਾ ਚੇਤੇ ਰੱਖਣੀ ਹੈ। ਇਹ ਬਚਨ ਸਾਡੇ ਗੁਰੂ ਨਾਨਕ ਸਾਹਿਬ ਜੀ ਦੇ ਆ। ਆਓ ਹੁਣ ਪਿਆਰ ਦੇ ਨਾਲ, ਸਾਰੇ ਦੇ ਨਾਲ, ਸਤਨਾਮ waheguru, ਸਤਨਾਮ waheguru.
ਸਤਨਾਮ waheguru, ਸਤਨਾਮ
ਗੱਜ ਕੇ ਜੀ ਕਹੋ ਵੀ ਗੱਜ ਕੇ।
waheguru,
ਸਤਨਾਮ waheguru, ਸਤਨਾਮ waheguru,
ਸਤਨਾਮ waheguru, ਸਤਨਾਮ waheguru,
ਸਤਨਾਮ waheguru, ਸਤਨਾਮ waheguru.
ਸਤਨਾਮ waheguru, ਸਤਨਾਮ waheguru.
ਹੁਣ ਤੁਹਾਨੂੰ ਬੱਚਿਆਂ ਨੂੰ ਪਿਆਰ ਦੇ ਨਾਲ ਅੱਗੇ ਧਰਤੀ ਮਾਤਾ ਨੂੰ ਤੁਸੀਂ ਗਰਾਊਂਡ ਵਿੱਚ ਜਿਹੜੀ ਵੀ ਆਪਣੀ ਤੁਸੀਂ ਖੇਡ ਖੇਡਣੀ, ਪਿਆਰ ਦੇ ਨਾਲ, ਲੜਨਾ ਨਹੀਂ, ਇੱਕ ਦੂਜੇ ਨਾਲ ਪਿਆਰ ਵੰਡਣਾ। ਖੇਡ ਵੀ ਉਹ ਆ ਜਿਹਦੇ 'ਚੋਂ ਪਿਆਰ ਆਉਂਦਾ। ਜੇ ਖੇਡ 'ਚ ਨਫ਼ਰਤ ਪੈਦਾ ਹੁੰਦੀ, ਉਹ ਖੇਡ ਨਹੀਂ ਹੁੰਦੀ। ਉਹਦੇ ਨਾਲ ਨਫ਼ਰਤ ਦਾ ਬੀਜ ਬੀਜਿਆ ਜਾਂਦਾ। ਜੇ ਕੋਈ ਖਿਡਾਰੀ ਕਿਸੇ ਨਾਲ ਧੱਕਾ ਕਰ ਜੇ ਜਾਂ ਕੋਈ ਸੱਟ ਫੇਟ ਮਾਰ ਦੇ ਨਾ, ਅਸੀਂ ਇੱਥੇ ਤਾਂ ਰੋਕ ਲਾਂਗੇ, ਇਹਨੂੰ ਬਾਹਰ ਜਾ ਕੇ ਫਸ ਪੈਣਾ ਦੂਰ ਕਿਤੇ। ਇਸ ਕਰਕੇ ਪਿਆਰ ਜੇ ਬੀਜੋਗੇ ਪੁੱਤ, ਪਿਆਰ ਉੱਗੇਗਾ। ਨਫ਼ਰਤ ਬੀਜੋਗੇ ਤੇ ਨਫ਼ਰਤ ਉੱਗੇਗੀ। ਇਹ ਗੱਲ ਯਾਦ ਰੱਖਿਓ। ਜੇ ਤੁਹਾਡਾ ਵਰਤਮਾਨ ਚੰਗਾ, ਜਦ ਤੁਸੀਂ ਕਿਸੇ ਨਾਲ ਮਾੜਾ ਕਰਨਾ ਹੀ ਨਹੀਂ, ਤੇ ਯਾਦ ਰੱਖੋ ਤੁਹਾਡੇ ਨਾਲ ਜ਼ਿੰਦਗੀ ਕਦੇ ਮਾੜਾ ਹੋਣਾ ਵੀ ਨਹੀਂ ਹੈ। ਜਿਹੜਾ ਮਾੜਾ ਕਰੇਗਾ, ਉਹਦੇ ਨਾਲ ਹੀ ਅੱਗੇ ਜਾ ਕੇ ਮਾੜਾ ਹੁੰਦਾ। ਫਿਰ ਬੰਦਾ ਕਹਿੰਦਾ ਮੇਰੇ ਨਾਲ ਏਦਾਂ ਕਿੱਦਾਂ ਹੋ ਗਿਆ, ਉਹਨੂੰ ਭੁੱਲ ਜਾਂਦਾ ਵੀ ਤੂੰ ਵੀ ਕਿਸੇ ਨਾਲ ਕੀਤਾ ਸੀ।
ਇਸ ਕਰਕੇ ਇਮਾਨਦਾਰੀ ਸਭ ਤੋਂ ਵੱਡਾ ਗਹਿਣਾ, ਉਹਨੂੰ ਸਦਾ ਹਿਰਦੇ 'ਚ ਵਸਾ ਕੇ ਰੱਖਣਾ, ਇਮਾਨਦਾਰ ਹੋ ਕੇ। ਸਾਰੇ ਗੱਜ ਕੇ ਜੈਕਾਰੇ 'ਚ ਬੋਲਿਓ, ਗੱਜ ਕੇ ਜੈਕਾਰੇ ਜਾਵੇ, ਫਤਿਹ ਪਾਵੇ ਕਲਗੀਆਂ ਵਾਲੇ ਪਾਤਸ਼ਾਹ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਧੰਨ ਧੰਨ ਬਾਬਾ ਜਗਤ ਰਾਮ ਜੀ, ਉੱਥੋਂ ਦੇ ਸੇਵਾਦਾਰ ਮਹਾਂਪੁਰਖ ਧੰਨ ਬਾਬਾ ਜਗਤਾਰ ਸਿੰਘ ਜੀ, ਉਹਨਾਂ ਦੇ ਭੁਜੰਗੀ ਸਿੰਘ ਬਾਬਾ ਗੁਰਜੰਟ ਸਿੰਘ ਜੀ ਪਹੁੰਚੇ ਆ। ਜੀ ਆਇਆਂ ਨੂੰ। ਦੇਖੋ ਮਹਾਂਪੁਰਖ ਕਿੱਦਾਂ ਦੇ ਪਰਉਪਕਾਰ ਕਰ ਰਹੇ ਹੈ, ਕੋਈ ਉਹਨਾਂ ਨੂੰ ਇਦਾਂ ਕੋ ਮਾਣ ਕੋ ਹੰਕਾਰ। ਬੱਚੋ, ਤੁਸੀਂ ਨਮਸਕਾਰ ਕਰੋ ਤੇ ਚਲੋ ਗਰਾਊਂਡ 'ਚ।
ਚਲੋ ਆਜੋ।
ਚਲੋ। ਸਾਧ ਸੰਗਤ, ਐਸਾ ਐਸਾ ਸੰਤ ਮਿਲਣਾ ਵਾਲਾ ਧੰਨ ਸਿੰਘ ਜੀ ਵਰਗਾ ਸਾਧੂ ਨਹੀਂ ਤੁਹਾਨੂੰ ਮਿਲਣਾ। ਜੇ ਕੋਈ ਨਾ ਮਹਾਂਪੁਰਖ ਨੂੰ ਸਾਡੇ ਦੇਖਣ ਦੀ ਗੱਲ ਆ, ਸੰਗਤ ਜੀ ਧਿਆਨ ਨਾਲ ਸੁਣਿਓ।